ਜੀ ਮਿੱਤਰੋ, Saggu Vlogs ਤੁਹਾਡਾ ਸਵਾਗਤ ਹੈ ਤੇ ਆਪਾਂ ਆਏ ਬਟਾਲੇ ਸ਼ਹਿਰ, ਟਰਾਂਸਫਾਰਮ ਇੱਕ ਲੈਣ ਆਉਣਾ ਸੀ, ਸੜ ਗਿਆ ਸੀ ਇੱਕ ਟਰਾਂਸਫਾਰਮ ਤੇ ਟਰਾਂਸਫਾਰਮ ਲੈ ਕੇ ਚੱਲੇ ਆ। ਆਪਾਂ LIC ਦਫ਼ਤਰ ਆਏ ਸੀ, LIC ਦਫ਼ਤਰ ਥੋੜਾ ਕੰਮ ਸੀ ਤੇ ਟਰਾਂਸਫਾਰਮ ਆਪਾਂ ਲੈ ਕੇ ਚੇਂਜ ਕਰਵਾ ਕੇ ਤੇ ਫਿਰ ਤੁਹਾਨੂੰ ਵਲੌਗ ਨਾਲ ਜੁੜੇ ਰਹੋ, ਲਾਈਕ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿੱਤਰੋ ਚੱਲਦੇ ਹਾਂ ਹੁਣ ਦਫ਼ਤਰ ਨੂੰ।
ਬਣੀ ਆ।
ਚਲੋ ਬਹਿ ਜਾਓ ਮਿੱਤਰੋ।
ਕਿੰਨੇ ਪੈਸੇ ਦੇਣੇ ਉਹਨੂੰ?
ਬਟਾਲੇ ਸ਼ਹਿਰ ਦਾ ਫੁਹਾਰਾ ਚੌਂਕ ਐ ਚੰਗਾ ਵਧੀਆ ਬਣ ਗਿਆ ਨਾ, ਘੈਂਟ ਬਣ ਗਿਆ। ਬਟਾਲੇ ਸ਼ਹਿਰ ਵਿੱਚ ਪੂਰੀ ਹਾਈ ਫਾਈ ਸਿਕਿਉਰਿਟੀ। ਓਏ ਆ ਕਿਸੇ ਬਿਜਲੀ ਬੋਰਡ ਵਾਲੇ ਵੜ ਗਏ ਆ।
ਮੈਂ ਤੇ ਕਿਹਾ, ਕਹਿੰਦਾ ਭਾਬੀ ਤੇਰੀ ਕਹਿੰਦੀ ਮੂੰਹ ਚ ਪੈਂਦੇ।
ਓਏ ਹੋਏ ਪ੍ਰਧਾਨ ਸਾਹਿਬ ਆ ਲੱਗਣ ਡਿਆ ਸੀ, ਕੀ ਕਹਿੰਦਾ ਉਹਨੂੰ, ਅੰਮ੍ਰਿਤਮਾਨ। ਓਏ ਹੋਏ ਹੈਂ।
ਅਸੀਂ ਆਪ ਹੀ ਮਾਨ ਆ ਤੇ ਅੰਮ੍ਰਿਤ ਮਾਨ ਇਹਨੂੰ ਪਾ ਦਾਰੇ ਨੂੰ ਵਿੱਚ।
ਕਿੱਥੇ ਆ ਆ ਬਿਜਲੀ ਬੋਰਡ ਕਿੱਧਰ ਆ ਗਿਆ ਸਾਰਾ? ਚਾਚਾ ਮੇਰੀ ਗੱਲ ਸੁਣ, ਬਿਜਲੀ ਬੋਰਡ ਵਾਲਿਆਂ ਨੂੰ ਨਾ ਘੈਂਟ ਜੀ ਚਾਹ ਬਣਾ ਕੇ ਪਿਆ।
ਕਹਿੰਦਾ ਪਾਉਂਦੇ ਨਹੀਂ ਆ ਵੀਡੀਓ।
ਹਾਏ ਹੋਏ ਆ ਪ੍ਰਧਾਨ ਸਾਹਿਬ ਸਾਡੇ, ਇਹ ਹੈਗੇ ਪ੍ਰਧਾਨ ਸਾਹਿਬ ਬਿਜਲੀ ਬੋਰਡ ਵਾਲੇ ਆ, ਸਾਰੇ ਆਪਣੇ ਭਰਾ ਆ ਬਿਜਲੀ ਬੋਰਡ ਵਾਲੇ, ਇਹ ਵੱਡੇ ਭਰਾ ਸਾਰੇ। ਇਹ ਸਾਰਾ ਬਿਜਲੀ ਮਹਿਕਮਾ ਆ, ਕਰਮਚਾਰੀ ਬਿਜਲੀ ਮਹਿਕਮੇ ਦੇ ਕਰਮਚਾਰੀ ਆ।
ਕਰਮਚਾਰੀ ਦਲ। ਨਹੀਂ, ਕਰਮਚਾਰੀ ਦਲ।
ਰੋਟੀ ਖਾਣ ਲੱਗੇ ਆ। ਓਕੇ, ਕੀ ਹਾਲ ਆ ਕੰਮ ਕਰੀ, ਕੀ ਹਾਲ ਆ ਕੰਮ ਕਰੀ। ਪੱਤੀ ਰੋਕ ਕੇ ਤੇ ਮਿੱਠਾ ਠੋਕ ਕੇ।
ਬੱਲੇ।
ਬੱਲੇ ਬੱਲੇ ਬੱਲੇ। ਆ ਜਾ ਓਏ, ਆ ਜਾ ਆ ਜਾ, ਚਾਹ ਦੇ ਸ਼ੌਕੀਨ ਆ ਜਾ।
ਰੋਟੀ ਖਾਣ ਦੇ ਤੂੰ।
ਫਰੈਸ਼ ਨਾਨ, ਬੱਲੇ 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 ਤੇਰੇ। ਤੜਕਾ ਤੜਕਾ ਹੁੰਦੀ ਉਹ, ਤੜਕਾ ਤੜਕਾ। ਆ ਭਰਾ ਦੀ ਦੁਕਾਨ ਆ। ਠੀਕ ਹੈ ਠੀਕ ਹੈ, ਓਕੇ ਆ।
ਉਹ ਪਾਵੇ ਹੱਲਾ ਗੁੱਲਾ, ਸੁੱਖਾ ਆਉਂਦਾ, ਸੁੱਖਾ ਆਉਂਦਾ ਮੇਰੇ ਮਿੱਤਰੋ। ਉਹ ਬੱਬੂ ਗਾ ਰੇਵਾ। ਬੱਲੇ ਬੱਲੇ ਬੱਲੇ, ਕਮਾਲ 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 ਖੇਡ ਦੇ ਮੈਦਾਨਾਂ ਦੇ ਵਿੱਚ। ਆਹ ਦੇਖੋ ਨਜ਼ਾਰੇ ਬੱਝੇ ਪਏ ਨੇ ਮੇਰੇ ਵੀਰੋ, ਨਜ਼ਾਰੇ ਬੱਝੇ ਪਏ ਨੇ ਵੀਰੋ। ਹੱਲਾ ਗੁੱਲਾ, ਇਹ ਸੁੱਖਾ ਆਉਂਦਾ, ਇਹ ਬੱਲੇ ਬੱਲੇ।